ਇਹਨੂੰ ਤਾਂ ਗੁਰੂ ਨੇ ਕਿਹਾ, ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਇੱਕ ਤਾਂ ਅਰਥ ਇਹਦੇ ਨੇ ਸਿੱਖ ਸੁਤੰਤਰ ਹੈ, ਉਹ ਘੋੜੇ ਤੇ ਚੜ੍ਹੇ, ਕਿਉਂਕਿ ਉਸ ਵਕਤ ਘੋੜੇ ਤੇ ਚੜ੍ਹਨ ਦੀ ਵੀ ਪਾਬੰਦੀ ਸੀ। ਖਾਲਸਾ ਮੇਰਾ ਘੋੜੇ ਦੀ ਸਵਾਰੀ ਕਰੇ। ਇਹ ਵੀ ਕਿਹਾ ਨਿਤ ਜੰਗ, ਇਹਦਾ ਮਤਲਬ ਰੋਜ਼ ਲੜੇ। ਮੈਨੂੰ ਇੰਜ ਲੱਗਦਾ ਇਹਦੇ ਅਰਥ ਇਹ ਵੀ ਨੇ। ਤੁਰੰਗ ਜਿਹੜਾ ਘੋੜਾ ਬੜਾ ਚੰਚਲ ਹੈ, ਅਵੈੜਾ ਹੈ। ਮਾੜਾ ਬੰਦਾ ਘੋੜੇ ਦੀਆਂ ਲਗਾਮਾਂ ਪਕੜ ਕੇ ਪਿੱਠ ਤੇ ਸਵਾਰੀ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਮੇਰਾ ਖਾਲਸਾ ਉਹ ਵੇ ਜਿਹੜਾ ਚੰਚਲ ਮਨ ਦੇ ਘੋੜੇ ਦੀਆਂ ਲਗਾਮਾਂ ਖਿੱਚ ਕੇ ਇਹਦੀ ਸਵਾਰੀ ਕਰੇ। ਘੋੜਾ ਇਹਦੀ ਸਵਾਰੀ ਨਾ ਕਰੇ, ਘੋੜੇ ਦੀ ਸਵਾਰੀ ਕਰੇ, ਮਨ ਨੂੰ ਕਾਬੂ ਕਰੇ। ਫਿਰ ਬੇਨਤੀ, ਤੇ ਕਾਬੂ ਕਰਨਾ ਹੈ। ਖਾਲਸਾ ਸੋ ਜੋ ਕਰੈ ਨਿਤ ਜੰਗ। ਖਾਲਸਾ ਉਹ ਏ, ਜਿਉਂ-ਜਿਉਂ ਮਾਇਆ ਇਹਦੇ ਉੱਤੇ ਹਮਲੇ ਕਰੇ, ਖਾਲਸਾ ਸ਼ਬਦ ਦੀ ਲੈ ਕੇ ਬਖਸ਼ੀਸ਼, ਸੱਚ ਇਹ ਉਸ ਮਾਇਆ ਦੇ ਹਮਲਿਆਂ ਦਾ ਮੁਕਾਬਲਾ ਕਰਕੇ ਸੁਰਤ ਨੂੰ ਡਿੱਗਣ ਨਾ ਦੇਵੇ, ਰੋਜ਼ ਜੰਗ ਕਰੇ।